ਤੇ ਅੱਜ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਵਿਆਹ ਪੁਰਬ ਵੀ ਹੈ। ਵਿਆਹ ਵਾਲੇ ਦਿਨ ਵੀ ਇੱਕ ਨਿਵੇਕਲੀ, ਇੱਕ ਵਿਲੱਖਣ ਵਿਚਾਰਧਾਰਾ ਪਾਤਸ਼ਾਹ ਨੇ ਸੰਸਾਰ ਦੇ ਸਾਹਮਣੇ ਰੱਖੀ। ਮੈਂ ਬਿਲਕੁਲ ਸੰਖੇਪ ਬੇਨਤੀ ਕਰਨ ਲੱਗਿਆ, ਕਿਉਂਕਿ ਕੁਦਰਤੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਆਪਾਂ ਉਦਾਹਰਣ ਵਜੋਂ ਬਚਨ ਸਾਂਝੇ ਕਰ ਰਹੇ ਸਾਂ ਤੇ ਅੱਜ ਪਾਤਸ਼ਾਹ ਦਾ ਵਿਆਹ ਪੁਰਬ ਹੈ ਤੇ ਵਿਸ਼ਾ ਇਹੀ ਹੈ, ਭਵ ਸਾਗਰ ਤੋਂ ਪਾਰ ਕਿਵੇਂ ਹੋਣਾ। ਗੁਰੂ ਨਾਨਕ ਦੇਵ ਪਾਤਸ਼ਾਹ ਦਾ ਬਚਪਨ ਤੋਂ ਤੁਸੀਂ ਦੇਖੋ, ਜੇ ਗੋਪਾਲ ਪਾਂਧੇ ਕੋਲ ਪੜ੍ਹਨ ਵਾਸਤੇ ਗਏ, ਜੇ ਕਿਸੇ ਕਾਜੀ ਕੋਲ ਪੜ੍ਹਨ ਵਾਸਤੇ ਗਏ, ਪੜ੍ਹਨ ਗਏ, ਉਹਨਾਂ ਨੂੰ ਪੜ੍ਹਾ ਕੇ ਆਏ, ਉਹਨਾਂ ਨੇ ਇੱਕ ਇੱਕ ਅੱਖਰ ਪੜ੍ਹਾਇਆ। ਪਾਤਸ਼ਾਹ ਕਹਿੰਦੇ ਪਹਿਲਾਂ ਇੱਕ ਦਾ ਅਰਥ ਦੱਸੋ, ਦੂਸਰਾ ਤਾਂ ਪੜ੍ਹਨਾ। ਉਹਨਾਂ ਨੇ ਕਿਹਾ ਜੀ ਦੋ ਤਿੰਨ ਅੱਖਰ ਇਕੱਠੇ ਹੋਣ, ਸ਼ਬਦ ਬਣੇ, ਵਾਕ ਬਣੇ, ਤਾਂ ਉਹਦਾ ਕੋਈ ਅਰਥ ਹੋ ਸਕਦਾ। ਬੜੀ ਅੱਡਰੀ ਵਿਚਾਰਧਾਰਾ ਹੈ ਪਾਤਸ਼ਾਹ ਦੀ। ਮਹਾਰਾਜ ਕਹਿੰਦੇ ਜਿਹੜੇ ਅੱਖਰ ਦਾ ਮਤਲਬ ਕੋਈ ਨਹੀਂ, ਉਹ ਮੈਂ ਨਹੀਂ ਪੜ੍ਹਨੇ। ਮਸਲਾ ਖੜਾ ਤਾਂ ਇੱਕ ਤੇ ਹੀ ਆ ਸਾਰਾ, ਤੁਸੀਂ ਕਹਿੰਦੇ ਹੋ ਇੱਕ ਅੱਖਰ ਦਾ ਅਰਥ ਕੋਈ ਨਹੀਂ ਹੈ। ਉਹਨਾਂ ਨੇ ਵੀ ਕਿਹਾ ਕਿ ਤੁਹਾਡਾ ਜਿਹੜਾ ਗਿਆਨ ਹੈ ਇਹ ਬੜਾ ਵਿਸ਼ਾਲ ਹੈ, ਸਾਡੀ ਸੋਚਣ ਸੀਮਾ ਜਿਹੜੀ ਬੁੱਧੀ ਦਾ ਤਲ ਉਹ ਬੜਾ ਸੰਖੇਪ ਹੈ, ਬੜਾ ਛੋਟਾ ਹੈ, ਬੜੀ ਅਲਪਮਤ ਹੈ, ਇਸ ਲਈ ਤੁਹਾਡੀਆਂ ਗੱਲਾਂ ਸਾਨੂੰ ਸਮਝ ਨਹੀਂ ਆਉਂਦੀਆਂ। ਜੇ ਪੰਡਿਤ ਹਰਦਿਆਲ ਜੀ ਜਨੇਊ ਪਾਉਣ ਵਾਸਤੇ ਆਏ, ਸਾਰੀ ਤਿਆਰੀ ਹੋ ਚੁੱਕੀ ਹੈ, ਰਿਸ਼ਤੇਦਾਰ ਅੰਗ ਸਾਕ ਸਭ ਸ਼ਰੀਕਾ ਕਬੀਲਾ ਇਕੱਠਾ ਹੋ ਗਿਆ। ਬਿਲਕੁਲ ਜਦੋਂ ਉਹ ਸਮਾਂ, ਉਹ ਮਹੂਰਤ ਜਿਹੜਾ ਉਹ ਕੱਢ ਕੇ ਬੈਠਾ ਹੈ ਕਿ ਇਸ ਮਹੂਰਤ ਤੇ ਜਨੇਊ ਪਾਉਣਾ ਹੈ, ਜਦੋਂ ਉਹ ਵਕਤ ਆਇਆ ਉਦੋਂ ਗੁਰੂ ਨਾਨਕ ਸਾਹਿਬ ਨੇ ਪੁੱਛਿਆ ਇਸ ਜਨੇਊ ਦਾ ਅਰਥ ਕੀ ਹੈ। ਪਹਿਲਾਂ ਨਹੀਂ ਪੁੱਛਿਆ, ਕਿਉਂਕਿ ਲੋਕ ਇਕੱਠੇ ਹੋ ਜਾਣ, ਸਾਰਿਆਂ ਵਿੱਚ ਇਹ ਮੈਸੇਜ ਵੱਡਾ ਜਾਵੇ, ਸਾਰਿਆਂ ਨੂੰ ਇੱਕੇ ਵਾਰੀ ਚ ਬਹੁਤਾ ਪ੍ਰਚਾਰ ਹੋਵੇ। ਜੇ ਪਹਿਲਾਂ ਗੱਲ ਕਰਦੇ ਤਾਂ ਹੋ ਸਕਦਾ ਏਡੀ ਵੱਡੀ ਤਿਆਰੀ ਨਾ ਹੁੰਦੀ, ਕਿਉਂਕਿ ਜਨੇਊ ਪਾਉਣ ਦੀ ਜਿਹੜੀ ਰਸਮ ਹੈ ਉਹ ਬਹੁਤ ਵੱਡੀ ਰਸਮ ਹੈ, ਇੱਕ ਵਿਆਹ ਦੇ ਬਰਾਬਰ ਉਹਦੀ ਤਿਆਰੀ ਕੀਤੀ ਜਾਂਦੀ ਹੈ। ਪਾਤਸ਼ਾਹ ਨੇ ਕਿਹਾ ਜਿਹੜਾ ਮੈਨੂੰ ਜਨੇਊ ਪਾਉਣ ਲੱਗਿਆ ਇਹ ਕਿਸੇ ਹੋਰ ਚੀਜ਼ ਦਾ ਬਣਿਆ, ਜਿਹੜਾ ਤੁਹਾਡੇ ਪਾਇਆ ਕਿਸੇ ਹੋਰ ਚੀਜ਼ ਦਾ ਬਣਿਆ, ਫਿਰ ਨਾ ਮੇਰੀ ਭੈਣ ਦੇ ਆ ਨਾ ਮੇਰੀ ਮਾਂ ਦੇ ਪਾਇਆ, ਇਹ ਸਾਰੇ ਮੈਨੂੰ ਫਰਕ ਸਮਝਾਓ। ਪੰਡਿਤ ਹਰਦਿਆਲ ਉਸ ਦਿਨ ਬੜਾ ਨਿਰਉੱਤਰ ਹੋਇਆ ਸੀ ਜਦੋਂ ਪਾਤਸ਼ਾਹ ਨੇ ਐਸੇ ਸਵਾਲ ਕੀਤੇ। ਤੇ ਅੱਜ ਜਦੋਂ ਵਿਆਹ ਦਾ ਦਿਨ ਆਇਆ, ਸਤਿਗੁਰਾਂ ਦੀ ਬਰਾਤ ਤੁਰੀ ਹੈ, ਭਾਈਆ ਜੈ ਰਾਮ ਜੀ ਨੇ ਵਿਚੋਲਗਿਰੀ ਦਾ ਕੰਮ ਕੀਤਾ। ਮੂਲ ਚੰਦ ਖੱਤਰੀ, ਇਹਨਾਂ ਦੀ ਧੀ ਬੀਬੀ ਸੁਲੱਖਣੀ, ਮਾਤਾ ਚੰਦੋ ਰਾਣੀ, ਅਚਲ ਬਟਾਲੇ ਦੇ ਰਹਿਣ ਵਾਲੇ ਆ, ਇਹ ਵੀ ਪਟਵਾਰੀ ਨੇ, ਬਰਾਬਰ ਦਾ ਘਰਾਣਾ ਹੈ, ਬਰਾਬਰ ਦਾ ਖਾਨਦਾਨ ਵੇਖ ਕੇ ਰਿਸ਼ਤਾ ਤੈਅ ਹੋਇਆ। ਤੇ ਇਹ ਵੱਖਰੀ ਬਰਾਤ ਸੀ। ਸਤੰਬਰ ਦਾ ਮਹੀਨਾ, ਸੰਨ 1487, 18 ਕੁ ਸਾਲ ਦੀ ਉਮਰ ਹੈ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਉਸ ਵੇਲੇ। ਜੇ ਸਿੱਧਾਂ ਨੂੰ ਇੱਕ ਨਿਵੇਕਲੀ ਵਿਚਾਰ ਦੇ, ਜਿੱਥੇ ਵੀ ਗਏ ਆ ਪਾਤਸ਼ਾਹ ਨੇ ਇੱਕ ਨਿਵੇਕਲੀ ਵਿਚਾਰ ਦਿੱਤੀ ਹੈ ਬਚਪਨ ਤੋਂ ਲੈ ਕੇ ਚਾਰ ਉਦਾਸੀਆਂ ਦੌਰਾਨ। ਜੇ ਅੱਜ ਵਿਆਹ ਦਾ ਦਿਨ ਆਇਆ, ਅੱਜ ਵੀ ਇੱਕ ਵੱਖਰਾ ਸਿਧਾਂਤ, ਇੱਕ ਨਿਵੇਕਲੀ ਵਿਚਾਰ, ਇੱਕ ਸੰਸਾਰ ਦੇ ਸਾਹਮਣੇ ਵੱਖਰਾ ਸਿਧਾਂਤ ਆਪਣਾ ਪੱਖ ਰੱਖਣ ਲੱਗੇ ਆ। ਇੱਕ ਉਸ ਧਰਮ, ਉਸ ਆਸ਼ਰਮ ਇੱਕ ਵਰਣ ਨੂੰ ਚੋਟ ਕਰਨ ਲੱਗਿਆ ਜਿਹੜਾ ਚਾਰ ਆਸ਼ਰਮਾਂ ਦੇ ਵਿੱਚ, ਚਾਰ ਹਿੱਸਿਆਂ ਦੇ ਵਿੱਚ ਵੰਡ ਕੇ ਇੱਕ 100 ਸਾਲ ਦੀ ਜ਼ਿੰਦਗੀ ਦੀ ਪਰਿਭਾਸ਼ਾ ਕਰਦਾ ਹੈ। ਪਹਿਲਾਂ ਉਹ ਬਾਣਪ੍ਰਸਤ ਬ੍ਰਹਮਚਾਰਿਆ ਆਸ਼ਰਮ ਕਹਿੰਦਾ ਹੈ, ਫਿਰ ਗ੍ਰਸਤ ਆਸ਼ਰਮ ਕਹਿੰਦਾ ਹੈ, ਫਿਰ ਬਾਣਪ੍ਰਸਤ ਆਸ਼ਰਮ ਕਹਿੰਦਾ ਹੈ ਤੇ ਫਿਰ ਸੰਨਿਆਸ ਆਸ਼ਰਮ ਕਹਿੰਦਾ ਹੈ। ਇਹਨਾਂ ਚਾਰਾਂ ਤੇ ਅੱਜ ਚੋਟ ਹੋਣ ਲੱਗੀ ਹੈ। ਸਤਿਗੁਰੂ ਪਾਤਸ਼ਾਹ ਦੀ ਬਰਾਤ ਵਿੱਚ ਰਿਸ਼ਤੇਦਾਰ ਘੱਟ ਨੇ, ਸਾਧੂ ਸੰਤ ਜ਼ਿਆਦੇ ਨੇ। ਤੇ ਆਪ ਹੀ ਸੋਚ ਕੇ ਵੇਖੋ, ਜਿਸ ਬਰਾਤ ਵਿੱਚ ਇਹੋ ਜਿਹਾ ਮਾਹੌਲ ਹੋਏਗਾ ਤੇ ਉਹਦੀ ਦਿੱਖ ਕਿਹੋ ਜਿਹੀ ਹੋਏਗੀ, ਉਹਦਾ ਵਾਤਾਵਰਨ ਕਿਹੋ ਜਿਹਾ ਹੋਏਗਾ, ਉਹਦਾ ਮਾਹੌਲ ਕਿਹੋ ਜਿਹਾ ਹੋਏਗਾ। ਖੈਰ, ਪਾਤਸ਼ਾਹ ਦੇ ਅੱਜ ਬੜੀ ਸੋਹਣੀ ਕੀਮਤੀ ਪੁਸ਼ਾਕ ਪਾਈ ਹੈ, ਸੁੱਚੇ ਮੋਤੀਆਂ ਦੀ ਗਲ ਵਿੱਚ ਮਾਲਾ ਹੈ, ਬੜਾ ਇੱਕ ਵੱਖਰਾ ਸਰੂਪ, ਬੜਾ ਸੁਹੱਪਣਤਾ ਨਾਲ ਭਰਿਆ ਸਰੂਪ ਸਤਿਗੁਰਾਂ ਦਾ ਨਜ਼ਰ ਆਇਆ। ਤੇ ਕੁਝ ਵਿਦਵਾਨ ਕਹਿੰਦੇ ਆ, ਜਦੋਂ ਇਹ ਬਰਾਤ ਲੰਘ ਰਹੀ ਆ ਨਾ, ਜਿੱਥੇ ਕਿਤੇ ਥੋੜਾ ਜੰਗਲ ਬੇਲਿਆਂ ਦਾ ਮਾਹੌਲ ਆਇਆ, ਜੇ ਮਿਰਗਾਂ ਨੇ ਤੱਕਿਆ, ਜੇ ਮੋਰਾਂ ਨੇ ਤੱਕਿਆ, ਤੇ ਉਹ ਮੋਰ ਵੀ ਕਹਿ ਰਹੇ ਸਨ, ਜਿਹੜੇ ਮੇਰੇ ਖੰਭਾਂ 'ਚ ਰੰਗ ਭਰੇ ਆ, ਆ ਜਿਹੜਾ ਤੁਰਿਆ ਜਾਂਦਾ ਇਹਦੇ ਰੰਗ ਭਰੇ ਹੋਏ ਆ। ਤੇ ਇੱਕ ਮਿਰਗ ਵੀ ਉੱਚੀਆਂ ਚੁੰਬੀਆਂ ਭਰਦਾ ਤੇ ਉਹ ਆਪਣੇ ਆਪ ਨੂੰ ਵੇਖ ਕੇ ਕਹਿੰਦਾ, ਜਿਹੜੀ ਮੈਨੂੰ ਚੁਸਤੀ ਫੁਰਤੀ ਇੰਨੀ ਸੁਹੱਪਣਤਾ ਦਿੱਤੀ ਆ, ਇਸੇ ਨੇ ਦਿੱਤੀ ਆ ਜਿਹੜਾ ਤੁਰਿਆ ਜਾਂਦਾ ਹੈ। ਇਉਂ ਲੱਗਦਾ ਜਿਵੇਂ ਜੰਗਲਾਂ ਬਣਾਂ ਦੇ ਪੰਖੇਰੂ ਪੰਛੀ ਆਪਸ ਵਿੱਚ ਗੱਲਾਂ ਕਰ ਰਹੇ ਹੋਣ ਤੇ ਧੰਨ ਗੁਰੂ ਨਾਨਕ ਸਾਹਿਬ ਨੂੰ ਸਿਜਦਾ ਕਰ ਰਹੇ ਹੋਣ ਤੇ ਵਧਾਈਆਂ ਦੇ ਰਹੇ ਹੋਣ। ਅੱਜ ਬਨਸਪਤੀ ਆਪਸ ਵਿੱਚ ਗੱਲਾਂ ਕਰ ਰਹੀ ਹੈ ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਸਦਕੇ ਜਾ ਰਹੀ ਆ, ਕੁਰਬਾਨ ਜਾ ਰਹੀ ਆ, ਬਲਿਹਾਰ ਜਾ ਰਹੀ ਆ। ਖੈਰ, ਸਤਿਗੁਰੂ ਅਚਲ ਬਟਾਲੇ ਪਹੁੰਚਦੇ ਆ, ਬਰਾਤ ਨੂੰ ਜੀ ਆਇਆਂ ਕਿਹਾ ਜਾਂਦਾ ਹੈ, ਸਵਾਗਤ ਕੀਤਾ ਜਾਂਦਾ ਹੈ, ਭਰਵਾਂ ਸਵਾਗਤ ਹੋਇਆ। ਪਰ ਇੱਕ ਚਰਚਾ ਛਿੜ ਗਈ ਕਿ ਇਉਂ ਲੱਗਦਾ ਜਿਵੇਂ ਅਸੀਂ ਆਪਣੀ ਧੀ ਕਿਸੇ ਸਾਧੂ ਨਾਲ ਵਿਆਹੁਣ ਲੱਗੇ ਆ, ਕਿਸੇ ਬਾਬੇ ਨਾਲ ਵਿਆਹੁਣ ਲੱਗੇ ਆ। ਇਸ ਬਰਾਤ ਵਿੱਚ ਤਾਂ ਸਾਧੂ ਸੰਤ ਜ਼ਿਆਦਾ ਲੱਗ ਰਹੇ ਨੇ, ਰਿਸ਼ਤੇਦਾਰ ਘੱਟ ਲੱਗ ਰਹੇ ਆ। ਇੱਕ ਬੜੀ ਅਜੀਬ ਕਿਸਮ ਦੀ ਚਰਚਾ ਜਿਹੜੀ ਹੈ ਛਿੜ ਗਈ ਤੇ ਉਸ ਵੇਲੇ ਤਾਂ ਚਰਚਾ ਨੇ ਬੜਾ ਅੱਗ ਦਾ ਰੂਪ ਲੈ ਲਿਆ ਜਦੋਂ ਬੇਦੀ ਦੇ ਵਿਚਕਾਰ ਸਤਿਗੁਰਾਂ ਦੇ ਫੇਰੇ ਕਰਨ ਲੱਗੇ। ਸਤਿਗੁਰੂ ਕਹਿੰਦੇ, ਮੇਰਾ ਮਤ ਇਹ ਨਹੀਂ, ਮੈਂ ਕਿਸੇ ਬੇਦੀ ਦੇ ਦੁਆਲੇ ਲਾਵਾਂ ਫੇਰੇ ਨਹੀਂ ਕਰਨੇ, ਮੈਂ ਤਾਂ ਧੁਰ ਕੀ ਬਾਣੀ ਦਾ ਸੁਨੇਹਾ ਲੈ ਕੇ ਆਇਆ, ਬਾਣੀ ਦਾ ਪ੍ਰਚਾਰ ਕਰਨ ਵਾਸਤੇ ਆਇਆ। ਕੱਲ ਹਰ ਇੱਕ ਮੇਰੇ ਸਿੱਖ ਦਾ ਜਿਹੜਾ ਵਿਆਹ ਉਹ ਬੇਦੀ ਦੁਆਲੇ ਨਹੀਂ ਹੋਏਗਾ, ਇਸ ਪਾਵਨ ਪਵਿੱਤਰ ਬਾਣੀ ਦਾ ਕੀਰਤਨ ਕਰਕੇ ਹੋਏਗਾ, ਇਸ ਬਾਣੀ ਦਾ ਓਟ ਆਸਰਾ ਲੈ ਕੇ ਹੋਏਗਾ। ਤੇ ਉਸ ਦਿਨ ਸਤਿਗੁਰੂ ਪਾਤਸ਼ਾਹ ਦੀਆਂ ਜਿਹੜੀਆਂ ਲਾਵਾਂ ਹੋਈਆਂ, ਉਹ ਮੂਲ ਮੰਤਰ ਦਾ ਪਾਠ ਵਿਚਕਾਰ ਰੱਖ ਕੇ ਤੇ ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਕੀਰਤਨ ਕੀਤਾ, ਗੁਰੂ ਨਾਨਕ ਸਾਹਿਬ ਦੀਆਂ ਲਾਵਾਂ ਹੋਈਆਂ। ਚਾਰ ਲਾਵਾਂ ਉਸ ਦਿਨ ਆਰੰਭ ਹੋਈਆਂ। ਚਾਰ ਆਸ਼ਰਮਾਂ ਤੇ ਇੱਕ ਟਿੱਪਣੀ ਸੀ, ਉਹ ਚਾਰ ਆਸ਼ਰਮਾਂ ਦਾ ਜਿਹੜਾ ਇੱਕ ਲਮੇਰਾ ਸਿਸਟਮ ਚੱਲਿਆ ਆ ਰਿਹਾ ਸੀ, ਤਾਂ ਹੀ ਪਾਤਸ਼ਾਹ ਨੇ ਚਾਰ ਲਾਵਾਂ ਸਾਨੂੰ ਬਖਸ਼ੀਆਂ ਨੇ।
ਤਿੰਨ ਜਾਂ ਪੰਜ ਕਿਉਂ ਨਹੀਂ, ਜਾਂ ਪੰਜ ਚਾਰ ਤੋਂ ਵੱਧ ਕਿਉਂ ਨਹੀਂ? ਉਹਦਾ ਕਾਰਨ ਇਹੀ ਸੀ ਕਿਉਂਕਿ ਪਹਿਲਾ ਆਸ਼ਰਮ ਸਨਾਤਨ ਧਰਮ ਦਾ ਉਹ ਕਹਿ ਰਿਹਾ ਬ੍ਰਹਮਚਾਰਿਆ, ਜਿਹਦੇ ਵਿੱਚ ਸਿਰਫ ਬ੍ਰਹਮ ਦੀ ਵਿੱਦਿਆ, ਧਰਮ ਦੀ ਵਿੱਦਿਆ ਹਾਸਲ ਕਰਨੀ ਹੈ। ਫਿਰ ਅਗਲੇ 25 ਸਾਲ, 25 ਤੋਂ 50 ਤੱਕ ਗ੍ਰਸਤ ਆਸ਼ਰਮ ਹੈ, 50 ਤੋਂ 75 ਸਾਲ ਤੱਕ ਬਾਣਪ੍ਰਸਤ, ਘਰ ਪਰਿਵਾਰ ਗ੍ਰਸਤੀ ਛੱਡ ਕੇ ਚਲੇ ਜਾਓ ਤੇ ਜੰਗਲਾਂ ਵਿੱਚ ਰਹੋ। ਉਸ ਤੋਂ ਬਾਅਦ ਸੰਨਿਆਸ ਆਸ਼ਰਮ ਹੈ, ਉਹਨੂੰ ਸਮਾਧੀ ਆਸ਼ਰਮ ਵੀ ਕਿਹਾ ਜਾਂਦਾ ਹੈ। ਜੇ ਰੱਬ ਨਹੀਂ ਮਿਲਦਾ ਫਿਰ ਕੋਈ ਜਲ ਸਮਾਧੀ ਲੈ ਲੈਂਦਾ, ਕੋਈ ਅਗਨ ਸਮਾਧੀ ਲੈ ਲੈਂਦਾ, ਕੋਈ ਕੋਈ ਸਮਾਧੀ। ਅਸਲ ਵਿੱਚ ਉਹ ਆਤਮ ਹੱਤਿਆ ਹੁੰਦੀ ਹੈ। ਘਰ ਵੀ ਛੱਡਿਆ, ਗ੍ਰਸਤੀ ਵੀ ਛੱਡੀ, ਬੱਚੇ ਵੀ ਛੱਡੇ ਤੇ ਰੱਬ ਵੀ ਨਹੀਂ ਮਿਲਿਆ। ਫਿਰ ਉਹ ਉਦਾਸ ਤੇ ਨਿਰਾਸ਼ ਹੋ ਕੇ ਆਪਣੇ ਆਪ ਨੂੰ ਖਤਮ ਕਰ ਲੈਂਦੇ ਆ। ਪਰ ਸਤਿਗੁਰਾਂ ਨੇ ਜਿਹੜੀਆਂ ਲਾਵਾਂ ਸਾਨੂੰ ਦਿੱਤੀਆਂ, ਹਰ ਪਹਿਲੜੀ ਲਾਵ ਪ੍ਰਵਿਰਤੀ, ਸਾਨੂੰ ਵਿਹਲੇ ਨਹੀਂ ਕਿਹਾ, ਪ੍ਰਵਿਰਤ ਹੋਣਾ, ਪ੍ਰਵਿਰਤੀ ਤੇ ਨਿਰਵਿਰਤੀ। ਦੂਜੀ ਲਾਵ ਵਿੱਚ ਨਿਰਮਲ ਭਾਉ ਬਣਿਆ। ਹਰ ਤੀਜੜੀ ਲਾਵ ਮਨ ਚਾਉ ਪਿਆ, ਬੈਰਾਗੀਆ ਬਲਰਾਮ ਜੀਓ। ਵਿਆਹ ਵਾਲੇ ਦਿਨ ਚਾਅ ਵੀ ਹੁੰਦਾ, ਬੈਰਾਗ ਵੀ ਹੁੰਦਾ, ਮਾਪੇ ਖੁਸ਼ ਵੀ ਹੁੰਦੇ ਆ ਜਦੋਂ ਧੀ ਤੋਰਦੇ, ਅੱਖਾਂ 'ਚ ਹੰਝੂ ਵੀ ਹੁੰਦੇ ਆ, ਚਾਅ ਵੀ ਹੈ, ਬੈਰਾਗ ਵੀ ਆ। ਤੇ ਚੌਥੀ ਲਾਮ ਦੇ ਵਿੱਚ ਕੋਈ ਸੰਨਿਆਸ, ਕੋਈ ਸਮਾਧੀ ਨਹੀਂ, ਘਰ ਗ੍ਰਸਤੀ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਹਰ ਚੌਥੜੀ ਲਾਵ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਮਨ ਵਿੱਚ ਸਹਿਜ ਆ ਜਾਂਦਾ ਹੈ ਤੇ ਘਰ ਗ੍ਰਸਤੀ ਨਿਭਾਉਂਦਿਆਂ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਅੱਜ ਉਹਦੀ ਆਰੰਭਤਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਰ ਦਿੱਤੀ। ਤੇ ਜਦੋਂ ਉੱਥੇ ਇੱਕ ਚਰਚਾ ਛਿੜੀ ਵੀ ਇਹਨੇ ਸਾਡੇ ਪੁਰਾਤਨ ਸਦੀਆਂ ਤੋਂ ਚੱਲੇ ਆ ਰਹੇ, ਤਾਂ ਇਹ ਇਸ ਧਰਮ ਦੇ ਕਰਮ ਕਾਂਡ ਤੇ ਟਿੱਪਣੀ ਕੀਤੀ ਹੈ, ਸਾਡੀ ਮਰਿਆਦਾ ਨੂੰ ਤੋੜਿਆ, ਸਾਡੀ ਮਰਿਆਦਾ ਨੂੰ ਮੰਨਿਆ ਨਹੀਂ, ਕੱਚੀ ਕੰਧ ਦੇ ਕੋਲ ਬਿਠਾ ਦਿੱਤਾ ਗਿਆ। ਤੇ ਉਹ ਇੱਕ ਬੜੀ ਘੜੀ ਹੋਈ ਸਾਜ਼ਿਸ਼ ਸੀ ਕਿ ਇਹਦੇ ਉੱਪਰ ਕੰਧ ਸਿੱਟ ਦਿੱਤੀ ਜਾਏਗੀ ਤੇ ਕਹਾਣੀ ਖਤਮ ਹੋ ਜਾਏਗੀ। ਪਰ ਸਤਿਗੁਰੂ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜ਼ਾਹਰ ਪੀਰ ਜਗਤ ਗੁਰੂ ਬਾਬਾ ਜਦੋਂ ਉਸ ਕੰਧ ਦੇ ਕੋਲ ਬੈਠੇ, ਇੱਕ ਬਿਰਧ ਮਾਈ ਨੇ ਆ ਕੇ ਕਿਹਾ, ਪਾਤਸ਼ਾਹ ਚਲੋ ਉਹਨਾਂ ਨੇ ਤਾਂ ਬਚੜਾ ਪੁੱਤਰ ਇਹਨਾਂ ਦੇ ਬੜੇ ਜਿਹੜੇ ਸਮਾਜਿਕ ਸ਼ਬਦ ਸਤਿਕਾਰਯੋਗ ਉਹ ਵਰਤੇ, ਕਿਹਾ ਕੰਧ ਕੱਚੀ ਆ, ਪਾਸੇ ਹੋ ਜਾ, ਤੇਰੇ ਉੱਤੇ ਨਾ ਡਿੱਗ ਪਏ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਹਾ, ਮਾਈ ਚਿੰਤਾ ਨਾ ਕਰ, ਇਹ ਮੇਰੇ ਤੇ ਸੁਲੱਖਣੀ ਦੇ ਵਿਆਹ ਦੀ ਜੁਗਾਂ ਜੁਗਾਂਤਰਾਂ ਤੱਕ ਨਿਸ਼ਾਨੀ ਕਾਇਮ ਰਹੇਗੀ। ਅੱਜ ਇਹਦਾ ਪੱਕੇ ਨਾਲ ਵਾਸਤਾ ਪੈ ਗਿਆ, ਇਹ ਕੱਚੀ ਵੀ ਪੱਕਿਆਂ ਦੀ ਤਰ੍ਹਾਂ ਜੁਗੋ ਜੁਗ ਅਟਲ ਹੋ ਜਾਏਗੀ। ਅੱਜ ਵੀ ਉਸ ਕੰਧ ਦੇ ਅਸੀਂ ਦਰਸ਼ਨ ਕਰ ਸਕਦੇ ਹਾਂ। ਬਸ ਅੱਜ ਜਿੱਥੇ ਵਿਆਹ ਪੁਰਬ ਦੀਆਂ ਆਪ ਜੀ ਨੂੰ ਵਧਾਈਆਂ, ਉੱਥੇ ਨਾਲ ਅਰਦਾਸ ਜ਼ਰੂਰ ਕਰਿਓ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ, ਤੇਰਾ ਸੁਭਾਅ ਕੱਚਿਆਂ ਨੂੰ ਪੱਕੇ ਕਰਨ ਦਾ ਹੈ। ਅੱਜ ਅਸੀਂ ਵੀ ਕੱਚੇ ਮਨ ਲੈ ਕੇ ਤੇਰੇ ਦਰ ਤੇ ਆਏ ਹਾਂ। ਸਾਡੇ ਮਨ ਕੱਚੀਆਂ ਕੰਧਾਂ ਵਰਗੇ ਨੇ, ਸਾਡੇ ਮਨ ਕੱਚੇ ਭਾਂਡਿਆਂ ਵਰਗੇ ਨੇ, ਪਤਾ ਨਹੀਂ ਕਿਹੜੀ ਛੱਲ ਇਹਦੇ ਵਿੱਚ ਲਹਿਰ ਕਿਸੇ ਵੀ ਵਿਕਾਰ ਦੀ ਵੱਜਦੀ ਆ, ਇਹਦੇ ਡਰ, ਇਹਦੇ ਟੁੱਟਣ ਦਾ ਡਰ, ਇਹਦੇ ਭੱਜਣ ਦਾ ਡਰ, ਇਹਦੇ ਖੁਰਨ ਦਾ ਡਰ ਬਣਿਆ ਰਹਿੰਦਾ ਹੈ। ਤੇ ਕੱਚਿਆਂ ਨੂੰ ਪੱਕੇ ਕਰਨ ਵਾਲੇ ਸਤਿਗੁਰੂ ਅੱਜ ਕੱਚੇ ਭਾਂਡੇ ਲੈ ਕੇ ਆਇਆ। ਜਿਵੇਂ ਕੱਚੀ ਕੰਧ ਨੂੰ ਪੱਕੀ ਇੰਨੀ ਕਰ ਗਏ ਹੋ, ਕੱਚੀ ਗੜੀ ਨੂੰ ਇੰਨੀ ਪੱਕੀ ਕਰ ਗਏ ਹੋ, ਅੱਜ ਸਮੁੱਚਾ ਸੰਸਾਰ ਚਮਕੌਰ ਦੀ ਗੜ੍ਹੀ ਨੂੰ ਵੀ ਨਮਸਕਾਰਾਂ ਕਰਦਾ ਹੈ। ਉਸ ਕੱਚੀ ਦਾ ਵੀ ਪੱਕੇ ਨਾਲ ਵਾਹ ਪਿਆ ਸੀ। ਗੁਰੂ ਨਾਨਕ ਸਾਹਿਬ ਤੁਸੀਂ ਕੱਚੀ ਕੰਧ ਕੋਲ ਬੈਠੇ, ਅੱਜ ਪੱਕਿਆਂ ਵਾਲਾ ਨੂੰ ਪਿਆਰ ਤੇ ਸਤਿਕਾਰ ਮਿਲ ਰਿਹਾ ਹੈ। ਅੱਜ ਸਾਡੇ ਕੱਚੇ ਮਨਾਂ ਨੂੰ ਸ਼ਬਦ ਰੱਖ ਕੇ ਇੰਨਾ ਪੱਕਾ ਕਰ ਦਿਓ ਤਾਂ ਕਿ ਇਹ ਕਦੇ ਮਨ ਕਿਸੇ ਵੀ ਕਮਜ਼ੋਰੀ ਕਰਕੇ ਟੁੱਟਣ ਨਾ, ਕਦੇ ਡੋਲਣ ਨਾ, ਕਦੇ ਇਹ ਮਨ ਨਿਤਨੇਮ ਜਾਂ ਤੇਰੇ ਤੋਂ ਭੱਜਣ ਨਾ। ਇੰਨਾ ਕੁ ਮਨ ਪੱਕਾ ਕਰ ਦਿਓ, ਜਿੰਨੀ ਜ਼ਿੰਦਗੀ ਬਚੀ ਆ ਇਹ ਮਨ ਤੁਹਾਡੇ ਗੀਤ ਗਾਉਂਦਿਆਂ ਇਸ ਸੰਸਾਰ ਤੋਂ ਰੁਖਸਤ ਹੋ ਜਾਏ। ਅੱਜ ਅਰਦਾਸ ਕਰਿਓ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਹੱਥਾਂ 'ਚ ਇਹ ਕਰਾਮਾਤ ਹੈ, ਕੱਚਿਆਂ ਨੂੰ ਪੱਕੇ ਕਰ ਜਾਂਦਾ ਹੈ। ਤਾਂ ਹੀ ਤਾਂ ਬਾਬਾ ਲਹਿਣਾ ਜਿੱਦੇ ਗੁਰਤਾ ਗੱਦੀ ਦੇਣ ਲੱਗੇ ਨਾ, ਸਾਰਿਆਂ ਨੇ ਕਿਹਾ ਜੀ ਤੁਹਾਡੇ ਪੁੱਤਰਾਂ ਨੂੰ ਦਿਓ। ਮਹਾਰਾਜ ਕਹਿੰਦੇ ਹੁਣੀ ਤੁਸੀਂ ਵੇਖ ਲਓ ਪੁੱਤਰਾਂ ਤੇ ਬਾਬੇ ਲਹਿਣੇ 'ਚ ਫਰਕ ਕੀ ਹੈ। ਤੇ ਮਹਾਰਾਜ ਨੇ ਆਪਣੇ ਮੁਬਾਰਕ ਹਸਤ ਕਮਲਾਂ ਤੇ ਇੱਕ ਟਕਾ ਰੱਖਿਆ। ਬਾਬੇ ਸ਼੍ਰੀ ਚੰਦ ਨੂੰ ਪੁੱਛਿਆ, ਦੱਸ ਮੇਰੇ ਹੱਥ ਤੇ ਕੀ? ਉਹਨੇ ਕਿਹਾ ਬਾਦਸ਼ਾਹ ਸਾਰਿਆਂ ਨੂੰ ਪਤਾ ਇੱਕ ਟਕਾ, ਹੋਰ ਕੀ? ਬਾਬੇ ਲਖਮੀ ਦਾਸ ਨੂੰ ਪੁੱਛਿਆ, ਉਹਨੇ ਕਿਹਾ ਜੀ ਵੀਰ ਜੀ ਨੇ ਸਹੀ ਕਿਹਾ ਕਿ ਇੱਕ ਟਕੇ ਤੋਂ ਵੱਧ ਕੇ ਕੁਝ ਵੀ ਨਹੀਂ। ਜਦੋਂ ਸ਼੍ਰੀ ਬਾਬਾ ਲਹਿਣਾ ਜੀ ਨੂੰ ਪੁੱਛਿਆ, ਲਹਿਣਿਆ ਤੂੰ ਦੱਸ ਇਸ ਹੱਥ ਤੇ ਕੀ ਪਿਆ? ਲਹਿਣੇ ਦੀਆਂ ਅੱਖਾਂ 'ਚ ਪਾਣੀ ਸੀ, ਬੋਲ ਥਰ ਥਰਾ ਰਹੇ ਸਨ, ਬੁੱਲ ਕੰਬ ਰਹੇ ਸਨ, ਥਿੜਕਦੇ ਬੋਲਾਂ ਨਾਲ ਭਰੇ ਮਨ ਨਾਲ ਇੱਕੋ ਹੀ ਗੱਲ ਕਹੀ ਸੀ, ਪਾਤਸ਼ਾਹ ਆ ਮੇਰੀ ਜੀਭ ਦਾ ਟੁਕੜਾ ਬਿਆਨ ਨਹੀਂ ਕਰ ਸਕਦਾ ਤੇਰੇ ਹੱਥ ਵਿੱਚ ਕੀ ਹੈ, ਬਸ ਇਹੀ ਕਹਿ ਸਕਦਾ ਕੱਚਿਆਂ ਨੂੰ ਪੱਕੇ ਕਰਨ ਦੀ ਤਾਕਤ ਤੇਰੇ ਹੱਥ ਵਿੱਚ ਹੈ, ਟੁੱਟਿਆਂ ਨੂੰ ਰੱਬ ਨਾਲ ਜੋੜਨ ਦੀ ਤਾਕਤ ਤੇਰੇ ਹੱਥ ਵਿੱਚ ਹੈ, ਰੱਬ ਨਾਲੋਂ ਵਿਛੜਿਆਂ ਨੂੰ ਰੱਬ ਨਾਲ ਮਿਲਾਉਣ ਦੀ ਤਾਕਤ ਤੇਰੇ ਵਿੱਚ ਹੈ। ਕਰੋੜਾਂ ਬ੍ਰਹਮੰਡਾਂ ਦੀਆਂ ਦੀਨ ਦੁਨੀਆ ਦੇ ਪਦਾਰਥ, ਦੀਨ ਦੁਨੀਆ ਦਾ ਸਭ ਕੁਝ ਤੇਰੇ ਹੱਥਾਂ ਦੇ ਵਿੱਚ ਪਿਆ ਪਾਤਸ਼ਾਹ, ਤੇ ਤੂੰ ਹੱਥਾਂ ਵਿੱਚ ਲੈ ਕੇ ਆਪਣੇ ਸਿੱਖ ਦੇ ਪਿੱਛੇ ਘੁੰਮ ਰਿਹਾ, ਜਿਹੜਾ ਇਸ ਵਸਤੂ ਦਾ ਗਾਹਕ ਮਿਲ ਜਾਏ ਸਭ ਕੁਝ ਤੂੰ ਉਹਦੀ ਝੋਲੀ ਵਿੱਚ ਪਾ ਦਿੰਦਾ। ਸਤਿਗੁਰੂ ਕਹਿੰਦੇ ਆ ਦੇਖ ਲਓ ਪੁੱਤਰਾਂ ਤੇ ਬਾਬੇ ਲਹਿਣੇ 'ਚ ਆਹ ਫਰਕ ਹੈ। ਇੱਕ ਨੂੰ ਟਕੇ ਤੋਂ ਵੱਧ ਕੇ ਕੁਝ ਨਹੀਂ ਦਿਖਿਆ, ਇੱਕ ਨੂੰ ਇੱਕ ਟਕੇ ਵਿੱਚ ਕਰੋੜਾਂ ਬ੍ਰਹਮੰਡ ਨਜ਼ਰ ਆ ਗਏ। ਖੈਰ ਇਹ ਗੁਰੂ ਨਾਨਕ ਸਾਹਿਬ ਦੀਆਂ ਵਡਿਆਈਆਂ ਨੇ।